ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਖੜੇ ਹਾਂ ਹਲਕਾ ਧਰਮਕੋਟ ਦੇ ਪਿੰਡਾਂ ਦੇ ਵਿੱਚ। 15-20 ਪਿੰਡਾਂ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਦੀ ਕਾਲ ਤੇ ਬਹੁਤ ਹੀ ਵੱਡਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਜੋ ਕਈ ਪਿੰਡਾਂ ਤੋਂ ਗੁਜ਼ਰਦਾ ਹੋਇਆ। ਇਸ ਵਕਤ ਅਸੀਂ ਖੜੇ ਹਾਂ ਅੰਮ੍ਰਿਤਸਰ ਮੋਗਾ ਹਾਈਵੇ ਤੇ, ਜਿੱਥੇ ਸਾਡੇ ਨਾਲ ਕੁਝ ਨੌਜਵਾਨ ਨੇ। ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਅੱਜ ਦੇ ਇਸ ਮਾਰਚ ਦੇ ਵਿੱਚ ਤੇ ਅੱਗੇ ਇਹਨਾਂ ਦੇ ਕੀ ਵਿਚਾਰ ਹਨ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ।
ਹਾਂਜੀ ਵੀਰ ਜੀ, ਅਸੀਂ ਵੀਰੇ ਕਿਸੇ ਪਾਰਟੀ ਬਾਜੀ ਦੇ ਨਾਲ ਨਹੀਂ ਗਏ, ਸਾਰੀਆਂ ਪਾਰਟੀਆਂ ਬਾਜੀਆਂ ਤੋਂ ਉੱਠ ਕੇ ਅਸੀਂ ਇੱਕ ਕਿਸਾਨੀ ਸੰਘਰਸ਼ ਦੇ ਨਾਲ ਜੁੜੇ ਆ। ਤੇ ਅਸੀਂ ਸਾਰੇ ਵੀਰਾਂ ਨੂੰ ਇਹ ਕਹਿਣਾ ਚਾਹੁੰਦੇ ਆ, ਵੀਰੋ, 26 ਜਨਵਰੀ ਤੋਂ ਪਹਿਲਾਂ ਪਹਿਲਾਂ ਆਪਾਂ ਸਾਰੇ ਦਿੱਲੀ ਪਹੁੰਚ ਗਏ ਤੇ ਕਿਸਾਨੀ ਸੰਘਰਸ਼ ਦਾ ਆਪਾਂ ਹਿੱਸਾ ਬਣ ਗਏ ਤੇ ਪਰੇਡ ਦੇ ਵਿੱਚ ਸ਼ਾਮਲ ਹੋਈਏ, ਤਾਂ ਜੋ ਮੋਦੀ ਨੂੰ ਪਤਾ ਲੱਗ ਸਕੇ ਵੀ ਪੰਜਾਬ ਸਾਰਾ ਹੀ ਆ ਗਿਆ ਵਾ ਦਿੱਲੀ। ਕਿਉਂਕਿ ਆਪਣੇ ਕਈ ਵੀਰ ਆਪਣੇ ਦਿੱਲੀ ਪਹੁੰਚੇ ਹੋਏ ਆ, ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਜਿਹੜੇ ਡਟੇ ਮੋਰਚੇ ਦੇ ਡਟੇ ਹੋਏ ਆ, ਤੇ ਆਪਾਂ ਵੀ ਉਹਨਾਂ ਦੇ ਨਾਲ ਜਾ ਕੇ ਖੜੀਏ, ਮੋਢੇ ਨਾਲ ਮੋਢਾ ਲਾਈਏ, ਤਾਂ ਜੋ ਉਹਨਾਂ ਨੂੰ ਮਹਿਸੂਸ ਨਾ ਹੋਵੇ ਵੀ ਪਿੰਡ ਦੇ ਵਿੱਚੋਂ ਅਸੀਂ ਇਕੱਲੇ ਗਏ ਹੋਏ ਆ, ਕਿਉਂਕਿ ਸਾਰੇ ਪਿੰਡ ਦਾ ਏਕਾ ਹੋਊਗਾ ਤੇ ਏਕੇ ਨਾਲ ਹੀ ਜਿੱਤ ਹੋਊਗੀ ਆਪਣੀ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
ਇਸ ਟਰੈਕਟਰ ਮਾਰਚ ਦੇ ਵਿੱਚ ਹਿੱਸਾ ਲੈ ਰਹੇ ਹਨ। ਕਾਫੀ ਨੌਜਵਾਨ ਨੇ ਸਾਡੇ ਨਾਲ, ਨੌਜਵਾਨਾਂ ਵਿੱਚ ਕਾਫੀ ਉਤਸ਼ਾਹ ਹੈ। ਕੁਝ ਨੌਜਵਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਅੱਜ ਦੇ ਟਰੈਕਟਰ ਮਾਰਚ ਅਤੇ ਇਹਨਾਂ ਖੇਤੀ ਕਾਨੂੰਨਾਂ ਬਾਰੇ ਕੀ ਸੋਚਦੇ ਹਨ, ਕੀ ਉਹਨਾਂ ਦੀ ਰਾਏ ਹੈ। ਹਾਂਜੀ।
ਹਾਂਜੀ ਵੀਰੇ, ਅਸੀਂ ਨਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਧਰਨੇ ਵਿੱਚ ਸ਼ਾਮਲ ਹੋਏ ਹਾਂ ਅਤੇ ਇਸ ਧਰਨੇ ਵਿੱਚ ਪਹੁੰਚਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਹੋਰ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਦਿੱਲੀ ਪਹੁੰਚਣ ਲਈ ਵੀ ਵੱਧ ਤੋਂ ਵੱਧ ਉੱਥੇ ਪਹੁੰਚਣ ਤੇ ਧਰਨੇ ਵਿੱਚ ਸ਼ਾਮਲ ਹੋਣ।
ਅਸੀਂ ਸਾਰਿਆਂ ਵੀਰਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਤੁਸੀਂ ਇਹ ਧਰਨੇ ਵਿੱਚ, ਰੈਲੀ ਵਿੱਚ ਪਹੁੰਚੇ ਆ, ਤੇ ਅਸੀਂ ਇਦਾਂ ਹੀ ਉਮੀਦ ਕਰਾਂਗੇ ਕਿ ਵੱਧ ਤੋਂ ਵੱਧ ਇਦਾਂ ਹੀ ਟਰੈਕਟਰ ਮਾਰਚ ਵਿੱਚ ਪਹੁੰਚੋ। ਤੇ
ਅੱਜ ਦੀ ਜਿਹੜੀ ਆਪਣੀ ਕਿਸਾਨ ਟਰੈਕਟਰ ਰੈਲੀ ਆ, ਇਹ ਦਿੱਲੀ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਦੇ ਵਿੱਚ ਟਰੈਕਟਰ ਰੈਲੀ ਕਰਨ ਵਾਸਤੇ ਸੱਦਾ ਦਿੱਤਾ ਗਿਆ ਸੀ, ਉਸੇ ਮੁਹਿੰਮ ਨੂੰ ਹੋਰ ਤੇਜ਼ ਕਰਦਿਆਂ ਹੋਇਆਂ ਇੱਕ ਤਾਂ ਇੱਥੇ ਪੰਜਾਬ ਦੇ ਵਿੱਚ ਇਹ ਲਹਿਰ ਹੋਰ ਤੇਜ਼ ਹੋਊਗੀ। ਇੱਕ ਉਹਨਾਂ ਲੋਕਾਂ ਨੂੰ ਸੱਦਾ ਜੋ ਹਜੇ ਤੱਕ ਘਰੇ ਬੈਠੇ ਆ, ਦਿੱਲੀ ਨਹੀਂ ਗਏਗੇ। ਦੂਜਾ ਜੋ 26 ਤਰੀਕ ਦਾ ਆਪਣਾ ਪ੍ਰੋਗਰਾਮ ਹੈ ਟਰੈਕਟਰ ਰੈਲੀ ਦਾ ਦਿੱਲੀ ਦੇ ਵਿੱਚ, ਤੇ ਉਹਨਾਂ ਲੋਕਾਂ ਨੂੰ ਜਾਗਰੂਕ ਕਰਨਾ ਤੇ ਜਾਂ ਉਹਨਾਂ ਨੂੰ ਇੱਕ ਸੱਦਾ ਦੇਣਾ ਵੀ 26 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਦਿੱਲੀ ਪਹੁੰਚੋ, ਤਾਂ ਕਿ ਆਪਾਂ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਕਿਸਾਨ ਸੰਗਠਨ ਨੇ ਉੱਥੇ ਕਾਲ ਦਿੱਤੀ ਆ ਦਿੱਲੀ ਦੀਆਂ ਸੜਕਾਂ ਤੇ ਰੈਲੀ ਕਰਨ ਦੀ, ਉਹਦੇ ਵਿੱਚ ਆਪਾਂ ਬਹੁਤ ਵੱਡਾ ਇਕੱਠ ਕਰਕੇ ਸ਼ਾਮਲ ਹੋ ਸਕੀਏ।
ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਵਾਹ, ਵੱਡੇ ਤੋਂ ਗੱਲ ਦਾ ਪੂਰੀ।
ਜਿੰਦੇ ਨਾਲ ਬੈਠਣਾ ਬੈਠਣਾ ਜਿੰਦੇ ਨਾਲ ਉਹ ਜਿੰਦਾ ਬਹੁਤ ਆ ਉਹਦੀ ਬੁਲਾ ਦੇ ਨਾਲ ਬੈਠੋ।